ਹਾਂਜੀ, ਜਿਹੜੀ ਹੁਣ ਬਹੁਤ ਵੱਡੀ ਅਪਡੇਟ ਸੁਣਾਉਣ ਜਾ ਰਹੇ ਹਾਂ ਤੁਹਾਨੂੰ, ਜਿਹਦੇ ਵਿੱਚ Deepika Luthra ਨੂੰ ਗੈਂਗਸਟਰ ਜੋ ਬੰਬੀਹਾ ਗਰੁੱਪ ਵੱਲੋਂ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਆ, ਜਿਹੜੀ Deepika Luthra. ਤੇ ਹੁਣ ਇਹਨੂੰ ਬਹੁਤ ਵਾਰ ਮਹਿਰੋਂ ਨੇ ਵੀ ਸਮਝਾ ਦਿੱਤਾ ਗਿਆ। ਤੇ ਜੇ ਗੱਲ ਕਰੀਏ ਹੁਣ ਬੱਬਰ ਖਾਲਸਾ ਦੀ, ਉਹਨਾਂ ਨੇ ਵੀ ਇਹਨੂੰ ਈਮੇਲ ਭੇਜੀ ਜਾਂਦੀ ਆ, ਤਾਂ ਜਿਹਦੇ ਵਿੱਚ ਹੁਣ ਇਹਨੇ ਆਪਣਾ ਦੱਸਿਆ ਜਾਂਦਾ ਵੀ ਆਪਣਾ ਅਕਾਊਂਟ ਇਹਨੇ ਡਿਲੀਟ ਕਰ ਦਿੱਤਾ ਗਿਆ। ਤਾਂ ਪਹਿਲਾਂ ਇੱਕ ਤੁਹਾਨੂੰ ਵੀਡੀਓ ਸੁਣਾ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ ਵੀ ਜਿਹੜੀ ਹੁਣ 5 ਮਿੰਟ ਦੀ ਪਹਿਲਾਂ ਦੀ ਵੀਡੀਓ ਆ, ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਆ ਵਿਚਾਰ ਸਾਂਝੇ।
ਤਾਂ ਲਗਾਤਾਰ Deepika Luthra ਨੂੰ ਜਦੋਂ ਧਮਕੀਆਂ ਮਿਲਦੀਆਂ ਰਹੀਆਂ ਔਰ ਅੱਜ ਵੀ ਈਮੇਲ ਦੇ ਜ਼ਰੀਏ ਉਹਨਾਂ ਨੂੰ ਥ੍ਰੈਟ ਮਿਲਿਆ, ਜਿਸ ਤੋਂ ਬਾਅਦ ਕਿ ਉਹਨਾਂ ਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰ ਦਿੱਤਾ। ਲਗਾਤਾਰ ਮਿਲ ਰਹੀਆਂ ਧਮਕੀਆਂ ਤੋਂ ਬਾਅਦ ਅਕਾਊਂਟ ਬੰਦ ਕਰ ਦਿੱਤਾ ਹੈ। ਅੱਜ ਈਮੇਲ ਦੇ ਜ਼ਰੀਏ ਬੰਬੀਹਾ ਗੈਂਗ ਦੇ ਵੱਲੋਂ ਇਨਫਲੂਐਂਸਰ Deepika Luthra ਨੂੰ ਧਮਕੀ ਮਿਲੀ। ਇਸ ਤੋਂ ਪਹਿਲਾਂ ਬੱਬਰ ਖਾਲਸਾ ਦੇ ਵੱਲੋਂ ਉਹਨਾਂ ਨੂੰ ਧਮਕੀ ਦਿੱਤੀ ਗਈ ਸੀ, ਸੋਸ਼ਲ ਮੀਡੀਆ ਤੇ ਕੰਟੈਂਟ ਨਾ ਪਾਉਣ ਦੀ ਚੇਤਾਵਨੀ ਦਿੱਤੀ ਗਈ ਸੀ। ਦੱਸ ਦਈਏ ਕਿ ਕੰਚਨ ਕੁਮਾਰੀ ਉਰਫ ਕਮਲ ਕੌਰ ਕਤਲ ਤੋਂ ਬਾਅਦ ਲਗਾਤਾਰ ਇਹਨਾਂ ਇਨਫਲੂਐਂਸਰਸ ਨੂੰ ਧਮਕੀਆਂ ਮਿਲ ਰਹੀਆਂ ਸੀ, ਜਿਨ੍ਹਾਂ ਦੇ ਵਿੱਚੋਂ Deepika Luthra ਵੀ ਇੱਕ ਸੀ। ਔਰ Deepika Luthra ਦੇ ਵੱਲੋਂ ਬਕਾਇਦਾ ਸਿਕਿਉਰਿਟੀ ਵੀ ਮੰਗੀ ਗਈ ਸੀ, ਸੁਰੱਖਿਆ ਦੀ ਮੰਗ ਵੀ ਕੀਤੀ ਗਈ ਸੀ, ਕਿਉਂਕਿ ਇੱਕ ਪਾਸੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਉਹਨਾਂ ਨੂੰ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ ਔਰ ਜੋ ਕਮਲ ਕੌਰ ਦਾ ਕਤਲ ਹੋਇਆ, ਮਰਡਰ ਹੋਇਆ, ਇਸ ਤੋਂ ਬਾਅਦ ਲਗਾਤਾਰ ਇਹਨਾਂ ਇਨਫਲੂਐਂਸਰਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਔਰ Deepika Luthra ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਔਰ Deepika Luthra ਨੇ ਆਖਿਰਕਾਰ ਆਪਣਾ ਸੋਸ਼ਲ ਮੀਡੀਆ ਅਕਾਊਂਟ ਹੀ ਬੰਦ ਕਰ ਦਿੱਤਾ ਹੈ, ਡਿਲੀਟ ਕਰ ਦਿੱਤਾ ਹੈ। ਇੱਕ ਪਾਸੇ ਬੱਬਰ ਖਾਲਸਾ ਦੇ ਵੱਲੋਂ ਉਹਨਾਂ ਨੂੰ ਧਮਕੀ ਮਿਲੀ ਤੇ ਅੱਜ ਬੰਬੀਹਾ ਗੈਂਗ ਦੇ ਵੱਲੋਂ Deepika Luthra ਨੂੰ ਧਮਕੀ ਦਿੱਤੀ ਗਈ ਹੈ। ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਕਿ Deepika Luthra ਨੇ ਇਹ ਕਦਮ ਉਠਾਇਆ ਕਿ ਉਹਨਾਂ ਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰਤਾ। ਹਾਲਾਂਕਿ ਇਸ ਤੋਂ ਪਹਿਲਾਂ ਉਹ ਮੀਡੀਆ ਦੇ ਸਾਹਮਣੇ ਆ ਕੇ ਵੀ ਕਹਿ ਕੇ ਗਏ ਸਨ ਕਿ ਜਿਸ ਵੀਡੀਓ ਦੇ ਲਈ ਅੰਮ੍ਰਿਤਪਾਲ ਮਹਿਰੋਂ ਹੁਣਾਂ ਦੇ ਵੱਲੋਂ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ, ਵਾਰਨਿੰਗ ਦਿੱਤੀ ਗਈ ਸੀ, ਉਹ ਵੀਡੀਓ ਕਦੋਂ ਤੋਂ ਡਿਲੀਟ ਕਰ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦੇ ਸੋਸ਼ਲ ਕੰਟੈਂਟ ਤੋਂ ਇਹ ਲੋਕ ਖੁਸ਼ ਨਹੀਂ ਸੀ।
ਹਾਂਜੀ, ਇਹ ਜੋ Deepika Luthra ਦੇ ਬਾਰੇ ਜੋ ਹੁਣ ਦੀ ਅਪਡੇਟ ਆਈ ਹੈ, 5 ਕੁ ਮਿੰਟ ਹੋਏ ਆ ਖਬਰ ਆਈ ਨੂੰ। ਤੇ ਪਰ ਜਿਹੜਾ ਇਹਨੂੰ ਪਹਿਲਾ ਨੰਬਰ ਸਮਝਾਇਆ ਜਾਂਦਾ ਅੰਮ੍ਰਿਤਪਾਲ ਮਹਿਰੋਂ ਬੰਨੀਓ, ਤੇ ਜੇ ਗੱਲ ਕਰੀਏ ਕਮਲ ਕੌਰ ਦੀ, ਉਹਨੂੰ ਵੀ ਸਮਝਾਇਆ ਜਾਂਦਾ, ਜਿਹੜੀ ਕਮਲ ਕੌਰ ਭਾਬੀ ਦੇ ਨਾਂ ਤੇ ਜਾਣੀ ਜਾਂਦੀ ਸੀ ਤੇ ਜਿਹਦਾ ਕਿ ਪਿਛਲੇ ਦਿਨ ਜੋ ਕਿ ਕਤਲ ਹੋ ਜਾਂਦਾ, ਤੇ ਪਰ ਉਹ ਨਹੀਂ ਸਮਝਦੀ। ਜਿਹਦੇ ਵਿੱਚ ਹੁਣ Deepika Luthra ਨੂੰ ਇੱਕ ਬੰਬੀਹਾ ਗਰੁੱਪ, ਗੈਂਗਸਟਰ ਬੰਬੀਹਾ ਗਰੁੱਪ ਦੀ ਧਮਕੀ ਆਈ ਹੈ ਸਿੱਧੀ। ਤੇ ਜਿਹੜਾ ਇੱਕ ਹੁਣ ਗੱਲ ਕਰੀਏ ਆਪਾਂ ਬੱਬਰ ਖਾਲਸਾ, ਪਤਾ ਨਹੀਂ ਇਹਨਾਂ ਨੂੰ ਕਿੰਨੇ ਕੁ ਜਣਿਆਂ ਨੇ ਸਮਝਾਤਾ ਪਰ ਨਹੀਂ ਸਮਝਦੀ, ਕਿਉਂਕਿ ਅੱਗੋਂ ਕਹਿ ਰਹੀ ਹੈ ਮੈਨੂੰ ਤਾਂ ਸਿਕਿਉਰਿਟੀ ਦਿਓ ਵੀ ਮੈਂ ਸਿਕਿਉਰਿਟੀ ਦੇ ਵਿੱਚ ਹੋਰ ਵੀ ਗੰਦ ਪਾਵਾਂ। ਪਹਿਲਾ ਨੰਬਰ ਤਾਂ ਜਿਹੜੀਆਂ ਇਹਦੀਆਂ ਵੈਦ ਵਾਲੀਆਂ ਵੀਡੀਓ ਆ, ਸਾਰਿਆਂ ਨੂੰ ਪਤਾ, ਉਹ ਪਰਿਵਾਰ ਦੇ ਵਿੱਚ ਦੇਖ ਨਹੀਂ ਸਕਦੇ। ਜਿੰਨੇ ਵੀ ਕੰਟੈਕਟ ਇਹਨਾਂ ਦੇ ਬਣੇ ਆ ਇਹਦੇ ਤੇ ਜਿਹੜੀ ਉਹ ਕਮਲ ਕੌਰ। ਹੁਣ ਵਿੱਚ ਖਬਰਾਂ ਇਹ ਵਾਇਰਲ ਹੋ ਰਹੀਆਂ, ਭਾਈ ਕਿਸੇ ਨੂੰ ਮਾਰਨ ਦਾ ਅਧਿਕਾਰ ਹੈ ਨਹੀਂ, ਮੰਨਦੇ ਆ ਅਧਿਕਾਰ ਕਿਸੇ ਨੂੰ ਨਹੀਂ ਹੈਗਾ, ਪਰ ਜਿਹੜੀ ਇੰਦਰਾ ਗਾਂਧੀ ਸੀ ਉਹ ਵੀ ਇੱਕ ਜਨਾਨੀ ਸੀ, ਉਹਨੇ ਸਾਡੇ ਪੰਜਾਬ ਦੇ ਸਾਡੇ ਸਿੱਖਾਂ ਤੇ ਕਤਲੇਆਮ ਕਰਾਤਾ ਸੀ, ਉਹਨੂੰ ਵੀ ਟਾਰਗੇਟ ਸਾਡੇ ਸਿੰਘਾਂ ਨੇ ਕੀਤਾ। ਅਸੀਂ ਇਹ ਨਹੀਂ ਕਹਿੰਦੇ ਵੀ ਕਤਲ ਹੀ ਹੋਣਾ ਚਾਹੀਦੇ ਆ ਜੋ ਵੀ ਯੂਟਿਊਬਰ ਆ, ਇਹਨਾਂ ਤੇ ਐਕਸ਼ਨ ਸਰਕਾਰ ਦਾ ਹੋਣਾ ਚਾਹੀਦਾ ਤਾਂ ਕਿ ਮੁੜ ਕੇ ਕੋਈ ਦੁਬਾਰਾ ਜਿਹੜੇ ਗਲਤ ਕੰਟੈਕਟ ਪਾ ਰਹੇ ਆ, ਸਾਡੇ ਬੱਚਿਆਂ ਨੂੰ ਗਲਤ ਮੈਸੇਜ ਪਹੁੰਚ ਰਿਹਾ, ਸਾਡੇ ਬੱਚਿਆਂ ਦੇ ਹੱਥਾਂ 'ਚ ਫੋਨ ਹੁੰਦਾ ਵੀ ਇਹ ਗਲਤ ਮੈਸੇਜ ਨਾ ਪਹੁੰਚਾ ਸਕਣ, ਇਹਨਾਂ ਤੇ ਨੱਥ ਪਾਓ ਜਿੰਨੇ ਵੀ। ਇਹ ਸਰਕਾਰ ਨੂੰ ਸਾਡੀ ਅਪੀਲ ਆ, ਜੇ ਸਰਕਾਰ ਨੇ ਇਹਨਾਂ ਨੂੰ ਖਿੱਚ ਪਾ ਲਈ ਵੀ ਭਾਈ ਜੋ ਵੀ ਕੋਈ ਗਲਤ ਕੰਟੈਕਟ ਪਾਊਗਾ ਜਿਹੜਾ, ਤੇ ਅਸੀਂ ਉਹਦੇ ਤੇ ਪਰਚਾ ਦਰਜ ਕਰਾਂਗੇ, ਉਹਨੂੰ 10 ਸਾਲੀ ਉਮਰ ਕੈਦ ਕਰਾਂਗੇ, ਤਾਂ ਲੋਕ ਫਿਰ ਭੈ ਮੰਨਣਗੇ। ਬਾਅਦ 'ਚ ਕੋਈ ਚੰਗਾ ਮੈਸੇਜ ਦਿਓ ਜੇ ਦੇਣਾ ਚਾਹੁੰਦੇ ਆ, ਇਹ ਨਹੀਂ ਹੈਗਾ ਵੀ ਤੁਸੀਂ ਗਲਤ ਅੱਧੇ ਕੱਪੜੇ ਪਾ ਕੇ ਨੰਗੇ ਹੋ ਹੋ ਕੇ ਨੱਚੋ ਤਾਂ ਉਹ ਸਾਡੇ ਪੰਜਾਬ ਦੇ ਬੱਚਿਆਂ ਦਾ ਮਾਹੌਲ ਖਰਾਬ ਹੋ ਰਿਹਾ। ਪੰਜਾਬ ਤਾਂ ਸਾਡਾ ਵੈਸੇ ਹੀ ਲੁੱਟ ਕੇ ਸਰਕਾਰਾਂ ਖਾ ਗਈਆਂ ਤੇ ਸਾਡੇ ਅੱਧੇ ਕੁ ਨੌਜਵਾਨ ਚਿੱਟਿਆਂ ਨਾਲ ਮਰ ਗਏ, ਨਸ਼ਿਆਂ ਨਾਲ ਮਰ ਗਏ। ਆ ਦੂਜਾ ਇੱਕ ਤੀਜਾ ਮਾਮਲਾ ਤੁਸੀਂ ਹੋਰ ਚਲਾਤਾ। ਇਕੱਲੇ ਪੈਸੇ ਦੇ ਚੱਕਰ 'ਚ ਨਾ ਰਹੋ ਵੀ ਸਾਨੂੰ ਪੈਸਾ ਆਉਂਦਾ ਜੀ, 2 ਲੱਖ ਕਮਾਉਣੇ ਆ ਜੀ, 3 ਲੱਖ ਕਮਾਉਣੇ। ਇਹਨੂੰ ਕੀ ਕਿਹਾ ਸੀ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੀ Deepika Luthra, ਵੀ ਜੇ ਤੂੰ ਕਹਿਣੀ ਹੈ ਵੀ ਸਾਡਾ ਪਰਿਵਾਰ ਦਾ ਘਰ ਦਾ ਖਰਚਾ ਨਹੀਂ ਚੱਲਦਾ, ਅਸੀਂ ਮਹੀਨੇ ਦਾ 50,000 ਦੇਵਾਂਗੇ, ਚਾਹੇ ਕਿਤੋਂ ਮਰਜ਼ੀ ਲੈ ਕੇ ਆਈਏ, ਚਾਹੇ ਡਾਕਾ ਮਾਰ ਕੇ ਲਈਏ, ਤੈਨੂੰ 50,000 ਮਹੀਨੇ ਦਾ ਮਿਲੂ, ਇਹ ਬੰਦ ਕਰ ਦੇ ਤੂੰ ਰੀਲਾਂ ਪਾਉਣੀ। ਪਰ ਲੇਕਿਨ ਨਹੀਂ, ਕਿਉਂਕਿ ਇੱਧਰੋਂ ਆਉਂਦਾ ਇਹਨਾਂ ਨੂੰ 3 ਲੱਖ ਤਾਂ 50,000 ਨਾਲ ਕਿਉਂ ਗੁਜ਼ਾਰਾ ਹੁੰਦਾ ਇਹਨਾਂ ਦਾ। ਕਹਿਣ ਦਾ ਮਤਲਬ ਪਰਿਵਾਰ ਹੀ, ਮੈਂ ਤਾਂ ਪਰਿਵਾਰ ਨੂੰ ਲਾਂਭੇ ਦੂੰ ਇਹਨਾਂ ਦੇ ਨੂੰ, ਜਿਹੜਾ ਮਾਤਾ ਪਿਤਾ ਇਹਨਾਂ ਦੇ ਕੋਈ ਮਾਂ ਪਿਓ ਇਹਨਾਂ ਨੂੰ ਕਿਉਂ ਨਹੀਂ ਰੋਕਦਾ? ਸਾਹਮਣੇ ਇਹਨਾਂ ਦੇ ਇਹ ਆਪਦੇ ਬੱਚੇ ਖਰਾਬ ਹੋ ਰਹੇ ਆ ਤੇ ਇਹਨਾਂ ਨੂੰ ਕੋਈ ਰੋਕਦਾ ਨਹੀਂ। ਅਸੀਂ ਇਹ ਹੀ ਕਵਾਂਗੇ ਪਹਿਲਾ ਨੰਬਰ ਤਾਂ ਜੋ ਇਹਨਾਂ ਮਾਂ ਪਿਓ ਹੀ ਕਿਉਂ ਰੋਕਣੇ ਚਾਹੀਦੇ ਇਹਨਾਂ ਨੂੰ, ਮਾਂ ਪਿਓ ਨੂੰ ਕਹਿਣਾ ਚਾਹੀਦਾ ਇਹਨਾਂ ਨੇ। ਮਾਂ ਪਿਓ ਦੀ ਸ਼ਰਮ ਤਾਂ ਲਾਹ ਲਈ, ਕਿਉਂਕਿ ਸਾਰੇ ਇੰਡੀਆ ਦੇ ਵਿੱਚ, ਸਾਰੇ ਸਾਡੇ ਭਾਰਤ ਦੇ ਵਿੱਚ ਇਹਨਾਂ ਦੀਆਂ ਵੀਡੀਓ ਫੈਲ ਗਈਆਂ। ਤੇ ਹੁਣ ਜੇ ਗੱਲ ਕਰੀਏ ਜਿਹੜੀ ਇਹ Deepika Luthra ਜਿਹੜੀ ਕਹਿੰਦੀ ਸੀ ਵੀ ਮੈਨੂੰ ਤਾਂ ਸਿਕਿਉਰਿਟੀ ਦਿਓ ਜੀ, ਕੁਝ ਕੁ ਬਾਬੇ ਜੇ ਵੀ ਖੜ੍ਹ ਗਏ ਸੀ ਇਹਦੇ ਹੱਕ 'ਚ ਤੇ ਕਹਿ ਰਹੇ ਆ ਜੀ ਕਮਲ ਕੌਰ ਦਾ ਗਲਤ ਹੋਇਆ, ਉਹ ਸਜ਼ਾ ਆਪਦੀ ਭੁਗਤ ਰਹੇ ਆ। ਜਿਹੜਾ ਰਹਿ ਗਿਆ ਇਕੱਲਾ ਅੰਮ੍ਰਿਤਪਾਲ ਮਹਿਰੋਂ, ਉਹ ਵੀ ਇੱਕ ਅੱਧੇ ਦਿਨ 'ਚ ਸਰੈਂਡਰ ਕਰਾਉਣ ਜਾ ਰਿਹਾ, ਜਿਵੇਂ ਉਹਨਾਂ ਦੇ ਵਕੀਲ ਦਾ ਕਹਿਣਾ, ਘੁੰਮਣ ਵਕੀਲ ਦਾ। ਉਹ ਮੈਂ ਵੀਡੀਓ ਅਪਲੋਡ ਕਰ ਹੀ ਦਿੱਤੀ ਗਈ ਤੇ ਉਹ ਤੁਸੀਂ ਸੁਣ ਹੀ ਲਈ ਹੋਊਗੀ। ਤੇ ਪਰ ਜਿਹੜੀ ਹੁਣ ਇਹ ਸਿਰਫ 5 ਮਿੰਟ ਦੀ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ Deepika Luthra ਨੂੰ ਜਿਹੜੀ ਬੰਬੀਹਾ ਗਰੁੱਪ ਬੰਨੀਓ ਧਮਕੀ ਆਈ ਆ, ਤੇ ਜਿਹੜਾ ਬੱਬਰ ਖਾਲਸਾ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਇਹ ਕੰਟੈਕਟ ਨਾ ਪਾਓ। ਹੁਣ ਗੱਲ ਇਹ ਆ, ਅਸੀਂ ਇਹ ਨਹੀਂ ਕਹਿੰਦੇ ਕਿਸੇ ਗਰੁੱਪ ਨੂੰ ਮਾੜਾ ਨਹੀਂ ਕਹਿੰਦੇ ਵੀ ਬੰਬੀਹਾ ਗਰੁੱਪ ਇਹ ਆ, ਅਸੀਂ ਤਾਂ ਇਹ ਕਹਿੰਦੇ ਦੇਸ਼ ਦੇ ਵਾਸਤੇ ਖੂਨ ਤਾਂ ਖੌਲਦਾ ਨਾ, ਚਾਹੇ ਕੁਛ ਮਰਜ਼ੀ ਆ, ਬੰਬੀਹਾ ਗਰੁੱਪ ਚਾਹੇ ਜੋ ਵੀ ਆ, ਖੂਨ ਤਾਂ ਖੌਲਦਾ। ਜੇ ਗੱਲ ਕਰੀਏ ਲੋਰੈਂਸ ਬਿਸ਼ਨੋਈ ਦੀ, ਤਾਂ ਜਦੋਂ ਪੰਜਾਬ 'ਚ ਕੋਈ ਘਟਨਾ ਵਾਪਰਦੀ ਉਹ ਵੀ ਆਪਣੇ ਬਿਆਨ ਰੱਖ ਦਿੰਦਾ ਸਾਹਮਣੇ ਵੀ ਅਸੀਂ ਪੰਜਾਬ ਵਾਸਤੇ ਨਾਲ ਖੜ੍ਹਨ ਨੂੰ ਤਿਆਰ ਹਾਂ।
ਤਾਂ ਇਹ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਖੂਨ ਤਾਂ ਅਕਸਰ ਨੂੰ ਇੰਡੀਆ ਦੀ ਹੈ ਉਹਨਾਂ 'ਚ, ਚਾਹੇ ਬੰਬੀਹਾ ਗਰੁੱਪ ਮੰਨਦੇ ਆ ਵੀ ਚਲੋ ਇਹ ਗੈਂਗਸਟਰਾਂ ਦਾ ਗਰੁੱਪ ਆ, ਜੋ ਕਰ ਰਹੇ ਆ ਉਹ ਆਪਣੇ ਬੰਨੀਓ ਉਹਨਾਂ ਨੇ ਸੋਚ ਸਮਝ ਕੇ ਕੀਤਾ ਗਾ, ਨਾ ਕੋਈ ਕਿਸੇ ਗਲਤ ਬੰਦੇ ਨੂੰ ਉਹਨਾਂ ਨੇ ਅੱਗੋਂ ਟਾਰਗੇਟ ਕੀਤਾ। ਜੋ ਉਹਨਾਂ ਦੇ ਕਿਤੇ ਲੜਾਈ ਝਗੜੇ ਹੁੰਦੇ ਆ, ਮਾਮਲੇ ਹੁੰਦੇ ਆ, ਉਹ ਆਪਸ ਵਿੱਚ ਜੋ ਕਰਦੇ ਆ ਉਹ ਉਹਨਾਂ ਨੂੰ ਸਜ਼ਾ ਵੀ ਮਿਲ ਜਾਂਦੀ ਹੈ। ਪਰ ਜਿਹੜਾ ਦੇਸ਼ ਵਾਸਤੇ, ਇਹ ਸਾਡੇ ਪੰਜਾਬ ਵਾਸਤੇ ਉਹਨਾਂ ਨੇ ਵੀ ਆਵਾਜ਼ ਚੱਕੀ ਹੈ, ਇਹਨੂੰ ਮੈਸੇਜ ਭੇਜ ਕੇ ਵੀ ਤੈਨੂੰ ਧਮਕੀ, ਸਿੱਧਾ ਇਹਨੂੰ ਭੇਜਿਆ ਵੀ ਤੇਰੇ ਦਿਨ ਵੀ ਨੇੜੇ ਲੱਗ ਗਿਆ, ਤੇਰਾ ਟਾਈਮ ਸਮਾਂ ਨੇੜੇ ਆ ਗਿਆ, ਜੋ ਉਹਦੇ ਵਿੱਚ ਇਹ ਲਿਖਿਆ ਜਾਂਦਾ। ਤਾਂ ਹੁਣ ਇਹਦੀ ਜਾਨ ਨੂੰ ਖਤਰਾ ਤਾਂ ਹੈਗਾ ਹੀ ਆ, ਤੇ ਪਰ ਜੇ ਚੰਗਾ ਰਹੂਗਾ, ਜੇ ਨਾ ਪਾਊ ਤਾਂ ਕੰਟੈਕਟ, ਤੇ ਜੇ ਪਾਈ ਜਾਊਗੀ ਤਾਂ ਫਿਰ ਇਹ ਵੀ ਕਿਤੋਂ, ਜਿਵੇਂ ਕਿ ਹੁਣ ਕੱਲ੍ਹ ਇੱਕ ਹੋਰ ਖਬਰ ਵਾਇਰਲ ਹੋ ਗਈ, ਸੀਤਲ ਚੌਧਰੀ ਆ, ਇਹਦੀ ਵੀ ਨਹਿਰ ਦੇ ਵਿੱਚੋਂ ਲਾਸ਼ ਮਿਲੀ ਹੈ। ਦੱਸਿਆ ਜਾਂਦਾ ਜੋ ਇਹਦੀ ਭੈਣ ਵੱਲੋਂ ਵੀ ਇਹਦੇ ਆਪਣੇ ਘਰ ਵਾਲੇ ਨਾਲ ਝਗੜਾ ਸੀ ਕਈ ਦਿਨਾਂ ਤੋਂ, ਇਸ ਕਰਕੇ ਉਹਨਾਂ ਦਾ ਸ਼ੱਕ ਜਾਂਦਾ ਵੀ ਉਹਨੇ ਮਾਰਿਆ, ਕਿਉਂਕਿ ਉਹ ਫਰਾਰ ਆ। ਤੇ ਪਰ ਜਿਹੜੇ ਨਵੇਂ ਤੋਂ ਨਵੇਂ ਮਾਮਲੇ ਸਾਹਮਣੇ ਆ ਰਹੇ ਆ, ਹੁਣ ਪਹਿਲੇ ਨੰਬਰ ਤੇ ਇਹੀ ਕਵਾਂਗੇ ਬਈ ਜੋ ਪੰਜਾਬ ਦੇ ਵਿੱਚ ਜਿੰਨੇ ਵੀ ਗਲਤ ਰੀਲਾਂ ਪਾਉਣ ਵਾਲਿਆਂ ਨੂੰ ਕਵਾਂਗੇ ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਾ ਕਰੋ, ਮੁੜ ਕੇ ਆਪਣੇ ਨੂੰ ਆਪ ਨੂੰ ਕੋਈ ਅੰਜਾਮ ਭੁਗਤਣਾ ਪੈ ਜੂਗਾ। ਕੀ ਕੀ ਫਾਇਦਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਲਓਗੇ, ਪੈਸਾ ਧੇਲਾ ਕੁਝ ਨਹੀਂ ਨਾਲ ਜਾਂਦਾ। ਗਲਤੀ ਮੰਨ ਲਓ, ਕੋਈ ਚੱਜ ਦਾ ਕੰਟੈਕਟ ਪਾ ਦਿਆ ਕਰੋ ਜੇ ਪਾਉਣਾ। ਚਲੋ ਜੀ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।